ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ। ਅੱਜ ਆਪਾਂ ਗੱਲ ਕਰਾਂਗੇ ਕਿ ਉਹ ਕਿਹੜੀਆਂ ਗੱਲਾਂ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਲੋਕ ਆਪਣੇ ਤੋਂ ਅੱਕਣਾ ਸ਼ੁਰੂ ਹੋ ਜਾਂਦੇ ਆ, ਲੋਕ ਆਪਾਂ ਨੂੰ ਇਗਨੋਰ ਮਾਰਨ ਲੱਗ ਜਾਂਦੇ ਆ। ਚਲੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਗੱਲਬਾਤ। ਦੇਖੋ, ਸਭ ਤੋਂ ਪਹਿਲੇ ਨੰਬਰ ਦਾ ਪੁਆਇੰਟ ਆ ਗਿਆ ਕਿ ਇੱਕੋ ਗੱਲ ਨੂੰ ਰਿਪੀਟ ਕਰਨਾ, ਇੱਕੋ ਗੱਲ ਨੂੰ ਵਾਰੀ-ਵਾਰੀ ਕਰੀ ਜਾਣਾ। ਕਿਉਂਕਿ ਬਹੁਤ ਸਾਰੇ ਬੰਦਿਆਂ ਦੀ ਨਾ ਇੱਕ ਆਦਤ ਹੁੰਦੀ ਹੈ ਕਿ ਉਹਨਾਂ ਨਾਲ ਜੇ ਪਾਸਟ 'ਚ ਕੋਈ ਗੱਲ ਹੋਈ ਹੋਵੇ, ਕੋਈ ਵੀ ਘਟਨਾ ਵਾਪਰੀ ਹੋਵੇ ਜਾਂ ਕੋਈ ਨਾਰਮਲ ਗੱਲ ਹੋਈ ਹੋਵੇ, ਉਹ ਉਹਦਾ ਖਹਿੜਾ ਨਹੀਂ ਛੱਡਦੇ, ਉਸੇ ਗੱਲ ਨੂੰ ਵਾਰੀ-ਵਾਰੀ ਕਰਦੇ ਰਹਿੰਦੇ ਆਪਦੇ ਦੋਸਤਾਂ ਕੋਲੇ। ਜਦੋਂ ਵੀ ਕਦੇ ਉਹਨਾਂ ਨੂੰ ਮਿਲਣ, ਉਹੀ ਗੱਲ ਵਾਰ-ਵਾਰ ਚੱਲਦੀ ਰਹਿੰਦੀ ਹੈ ਉਹਨਾਂ ਦੀ। ਜਾਂ ਕਈ ਵਾਰ ਇਹ ਹੁੰਦਾ ਕਿ ਆਪਾਂ ਆਪਣੀ ਕੋਈ ਗੱਲ ਉਹਨਾਂ ਨੂੰ ਦੱਸ ਦਿੰਨੇ ਆ, ਆਪਾਂ ਕੋਈ ਗੱਲ ਦੱਸੀ ਤੇ ਮੁੜ ਕੇ ਉਸ ਗੱਲ ਦਾ ਖਹਿੜਾ ਹੀ ਨਹੀਂ ਛੱਡਦੇ। ਉਹ ਜਦੋਂ ਵੀ ਆਪਾਂ ਮਿਲਦੇ ਆ, ਉਹੀ ਗੱਲ ਉਹ ਮੂਹਰੇ ਰੱਖ ਲੈਂਦੇ ਆ, ਉਹੀ ਗੱਲ ਨੂੰ ਵਾਰੀ-ਵਾਰੀ ਵਾਰੀ-ਵਾਰੀ ਕਰੀ ਜਾਣਾ। ਇਹਦੇ ਨਾਲ ਕੀ ਹੁੰਦਾ ਨਾ ਕਿ ਜਿਹੜੇ ਆਪਣੇ ਦੋਸਤ ਹੁੰਦੇ ਆ, ਉਹ ਅੱਕਣ ਲੱਗ ਜਾਂਦੇ ਆ ਆਪਣੇ ਤੋਂ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਯਾਰ ਇਹਦੀ ਇਹ ਆਦਤ ਹੈ ਕਿ ਜਿਹੜੀ ਗੱਲ ਇਹਨੇ ਇੱਕ ਵਾਰੀ ਫੜ ਲਈ ਨਾ, ਮੁੜ ਕੇ ਇਹ ਛੱਡਦਾ ਨਹੀਂ ਹੈਗਾ, ਇਹਨੇ ਇਹੀ ਗੱਲ ਰਿਪੀਟ ਤੇ ਕਰਦੇ ਰਹਿਣਾ ਗਾ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਕਦੇ ਵੀ ਨਾ ਕਿਸੇ ਗੱਲ ਨੂੰ ਰਿਪੀਟ ਤੇ ਨਾ ਕਰੋ, ਕਿਉਂਕਿ ਇਹਦੇ ਨਾਲ ਕੀ ਹੁੰਦਾ, ਜਿਹੜੇ ਤੁਹਾਡੇ ਦੋਸਤ ਆ ਉਹ ਤੁਹਾਡੇ ਤੋਂ ਅੱਕ ਜਾਣਗੇ ਤੇ ਤੁਹਾਡੇ ਤੋਂ ਕੰਨੀ ਕਤਰਾਉਣ ਲੱਗ ਜਾਂਦੇ ਆ, ਜਿਹਦੇ ਨਾਲ ਤੁਹਾਡੀ ਫਿਰ ਕਦਰ ਵੀ ਘਟ ਜਾਂਦੀ ਆ। ਤੇ ਬਾਅਦ 'ਚ ਫਿਰ ਆਪਾਂ ਨੂੰ ਲੱਗਦਾ ਕਿ ਸਾਰੇ ਆਪਣੇ ਤੋਂ ਪਰੇ ਹੋ ਗਏ, ਮੈਨੂੰ ਛੱਡ ਗਏ, ਮੈਂ ਤਾਂ ਇਕੱਲਾ ਰਹਿ ਗਿਆ। ਹਾਲਾਂਕਿ ਆਪਾਂ ਇਹ ਕਦੇ ਵੀ ਨਹੀਂ ਦੇਖਦੇ ਕਿ ਇੱਥੇ ਗਲਤੀ ਆਪਣੀ ਸੀਗੀ। ਜੇ ਆਪਾਂ ਉਹਨਾਂ ਨੂੰ ਬੋਰ ਕੀਤਾ, ਆਪਾਂ ਉਹੀ ਗੱਲ ਵਾਰੀ-ਵਾਰੀ ਉਹਨਾਂ ਕੋਲੇ ਕਰਕੇ ਉਹਨਾਂ ਦਾ ਸਿਰ ਖਾਧਾ, ਉਹਨਾਂ ਨੇ ਆਪਾਂ ਨੂੰ ਤਾਂ ਛੱਡਿਆ। ਸੋ ਆਪਣੀ ਇਹ ਆਦਤ ਜ਼ਰੂਰ ਬਦਲੋ। ਨੰਬਰ 2 ਤੇ ਆ ਗਿਆ ਆਪਦੀ ਗੱਲ ਹੀ ਸੁਣਾਈ ਜਾਣੀ। ਇਹ ਵੀ ਬਹੁਤ ਸਾਰੇ ਬੰਦਿਆਂ ਦੀ ਆਦਤ ਹੁੰਦੀ ਆ ਕਿ ਜਦੋਂ ਵੀ ਉਹ ਕਿਸੇ ਨਾਲ ਭਾਵੇਂ ਤਾਂ ਫੋਨ ਤੇ ਗੱਲ ਕਰਨ, ਭਾਵੇਂ ਊਂ ਮਿਲਣ, ਉਹ ਸਾਹਮਣੇ ਵਾਲੇ ਦੀ ਤਾਂ ਨਾ ਗੱਲ ਹੀ ਨਹੀਂ ਸੁਣਦੇ ਹੈਗੇ। ਉਹ ਕੀ ਕਰਦੇ ਆ, ਆਪਦੀ ਗੱਲ ਹੀ ਮੁੱਖ ਰੱਖ ਕੇ ਆਪਦਾ ਹੀ ਘੋੜਾ ਦਬਲਦੇ ਰਹਿੰਦੇ ਆ। ਤੇ ਸਾਹਮਣੇ ਵਾਲੇ ਬੰਦੇ ਨੂੰ ਵੀ ਐਂ ਲੱਗਦਾ ਵੀ ਜਿਵੇਂ ਉਹ ਕਿਸੇ ਨਾ ਸੈਸ਼ਨ 'ਚ ਗਿਆ ਹੋਵੇ, ਕੋਈ ਸੈਸ਼ਨ ਅਟੈਂਡ ਕਰਨ ਗਿਆ ਹੋਵੇ, ਜਿਵੇਂ ਕੋਈ ਕਲਾਸ ਲਾਉਣ ਗਿਆ ਹੋਵੇ, ਕਿਉਂਕਿ ਮੂਹਰਲਾ ਬੰਦਾ ਲੈਕਚਰ ਹੀ ਐਡਾ ਵੱਡਾ ਦੇ ਦਿੰਦਾ। ਇਹਦਾ ਵੀ ਪ੍ਰਭਾਵ ਇਹ ਜਾਂਦਾ ਕਿ ਤੁਸੀਂ ਬੰਦੇ ਨੂੰ ਇੱਕ ਵਾਰੀ ਆਪਦੀ ਗੱਲ ਸੁਣਾ ਦਿਓਗੇ ਧੱਕੇ ਨਾਲ, ਦੋ ਵਾਰੀ ਸੁਣਾ ਦਿਓਗੇ, ਪਰ ਇਦੂੰ ਬਾਅਦ ਉਹ ਤੁਹਾਡੇ ਤੋਂ ਪਾਸਾ ਵੱਟਣ ਲੱਗ ਜੂ। ਜੇ ਤੁਸੀਂ ਕਿਤੇ ਤੁਰੇ ਵੀ ਆਉਂਦੇ ਹੋਵੋਗੇ ਨਾ, ਅਗਲਾ ਗਲੀ ਬਦਲ ਜੂ ਕਿ ਯਾਰ ਜੇ ਕਿਤੇ ਇਹਦੇ ਧੱਕੇ ਚੜ੍ਹ ਗਏ ਤਾਂ ਇਹਨੇ ਆਪਣੀ ਸਾਰੀ ਐਨਰਜੀ ਡਾਊਨ ਕਰ ਦੇਣੀ ਆ, ਇਹਨੇ ਆਪਦੀਆਂ ਹੀ ਛੇੜ ਲੈਣੀਆਂ ਨੇਗੀਆਂ। ਅਗਲਾ ਫੋਨ ਚੱਕਣਾ ਬੰਦ ਕਰ ਦਿੰਦਾ, ਕਿਉਂਕਿ ਪਤਾ ਹੁੰਦਾ ਕਿ ਇਹਨੇ ਇਸ ਤਰ੍ਹਾਂ ਹੀ ਕਰਨਾ, ਇਹਨੇ ਆਪਣੀ ਤਾਂ ਕੋਈ ਗੱਲ ਸੁਣਨੀ ਨਹੀਂ ਹੈਗੀ, ਬਸ ਆਪਾਂ ਨੂੰ ਤਾਂ ਇਕੱਲਾ ਹੈਲੋ ਹੀ ਆਖਣ ਦੇਣਾ ਇਹਨੇ। ਇਸ ਤੋਂ ਬਾਅਦ ਜੇ ਸ਼ੁਰੂ ਹੋ ਗਿਆ ਮੁੜ ਕੇ ਤਾਂ ਬਸ ਇਹਦੀਆਂ ਹੀ ਚੱਲਣਗੀਆਂ। ਸੋ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਜਦੋਂ ਕਦੇ ਦੋਸਤਾਂ 'ਚ ਬਹਿੰਦੇ ਹੋ ਤਾਂ ਕਦੇ ਵੀ ਨਾ ਆਪਦੀ ਗੱਲ ਮੁੱਖ ਨਾ ਰੱਖੋ ਕਿ ਦੂਜੇ ਦੀ ਤੁਸੀਂ ਗੱਲ ਹੀ ਨਾ ਸੁਣੋ, ਸਿਰਫ ਆਪਦੇ ਹੀ ਘੋੜਾ ਤਵੱਲੀ ਰੱਖੋ। ਨੰਬਰ 3 ਤੇ ਆ ਗਿਆ ਕਿਸੇ ਗੱਲ ਦੀ ਪੀਂਘ ਹੀ ਪਾ ਲੈਣਾ, ਮਤਲਬ ਕਿਸੇ ਗੱਲ ਨੂੰ ਲੰਮੇ ਖਿੱਚੀ ਜਾਣਾ। ਉਹ ਗੱਲ ਜਿਹੜੀ ਸਿਰਫ 1-2 ਮਿੰਟਾਂ 'ਚ ਹੋ ਸਕਦੀ ਸੀਗੀ, ਉਹਨੂੰ ਕੋਈ 20-25 ਮਿੰਟ, ਅੱਧੇ ਘੰਟੇ ਤੱਕ ਖਿੱਚ ਦੇਣਾ। ਇਹ ਵੀ ਬਹੁਤ ਸਾਰੇ ਬੰਦਿਆਂ ਦੀ ਆਦਤ ਹੁੰਦੀ ਆ। ਉਹ ਕੀ ਕਰਦੇ ਆ ਨਾ, ਗੱਲ ਨੂੰ ਐਨ ਪੂਰਾ ਡਿਟੇਲ 'ਚ ਦੱਸਣ ਲੱਗ ਜਾਂਦੇ ਆ, ਜਿਹਦੇ ਨਾਲ ਕੀ ਹੁੰਦਾ ਕਿ ਜਿਹੜੇ ਬੰਦੇ ਕੋਲੇ ਬੈਠੇ ਹੁੰਦੇ ਆ ਨਾ, ਉਹ ਅੱਕ ਜਾਂਦੇ, ਉਹਨਾਂ ਨੂੰ ਐਂ ਹੁੰਦਾ ਬਸ ਵੀ ਕਿਹੜੇ ਵੇਲੇ ਗੱਲ ਖਤਮ ਕਰੇ। ਕਿਉਂਕਿ ਜਿਹੜੀ ਇਹ ਆਦਤ ਆ ਨਾ, ਬੰਦੇ ਨੂੰ ਕਈ ਵਾਰ ਆਪ ਨੂੰ ਤਾਂ ਨਹੀਂ ਪਤਾ ਲੱਗਦੀ, ਉਹਦੀ ਆਦਤ ਇਹ ਪੱਕ ਗਈ ਹੁੰਦੀ ਆ, ਪਰ ਦੂਜੇ ਬੰਦੇ ਜ਼ਰੂਰ ਅੱਕ ਜਾਂਦੇ ਆ। ਉਹਨਾਂ ਨੂੰ ਲੱਗਦਾ ਕਿ ਯਾਰ ਜਿਹੜੀ ਗੱਲ 1-2 ਮਿੰਟ 'ਚ ਦੱਸਣ ਵਾਲੀ ਸੀਗੀ, ਉਹ ਇਹ ਅੱਧੇ ਘੰਟੇ ਤੱਕ ਲੈ ਗਿਆ। ਸੋ ਜੇ ਇਹ ਆਦਤ ਵੀ ਤੁਹਾਡੇ 'ਚ ਹੈਗੀ ਆ ਤਾਂ ਇਹਨੂੰ ਜ਼ਰੂਰ ਬਦਲੋ, ਕਿਉਂਕਿ ਇਹਦੇ ਨਾਲ ਵੀ ਉਹੀ ਅਸਰ ਜਾਂਦਾ ਗਾ ਕਿ ਲੋਕ ਤੁਹਾਡੇ ਤੋਂ ਭੱਜਣ ਲੱਗ ਜਾਂਦੇ ਆ, ਲੋਕ ਤੁਹਾਡੇ ਨੇੜੇ ਨਹੀਂ ਖੜਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਜਿਹਨੇ ਗੱਲ ਛੇੜ ਲਈ ਤਾਂ ਫਿਰ ਇਹਦੀ ਗੱਲ ਖਤਮ ਹੋਣੀ ਔਖੀ ਹੈਗੀ। ਨੰਬਰ 4 ਤੇ ਆ ਗਿਆ ਆਪਦੇ ਦੋਸਤਾਂ 'ਚ ਬੈਠ ਕੇ ਆਪਦੇ ਕਿਸੇ ਕੋਈ ਨਾਰਮਲ ਜੇ ਰਿਸ਼ਤੇਦਾਰ ਦੀ ਗੱਲ ਛੇੜਨੀ। ਇਹ ਆਦਤ ਨਾ ਖਾਸ ਕਰਕੇ ਲੇਡੀ 'ਚ ਹੁੰਦੀ ਆ। ਉਹ ਕੀ ਕਰਨਗੇ ਵੀ ਜਿਵੇਂ ਜਿਵੇਂ ਉਹਨਾਂ ਦਾ ਕੋਈ ਵੀ ਰਿਸ਼ਤੇਦਾਰ ਹੋਵੇ ਨਾ, ਜਿਹਨੇ ਕੋਈ ਬਸ ਨਾਰਮਲ ਜਿਹਾ ਹੀ ਕੋਈ ਕੰਮ ਕਰ ਰਿਹਾ ਹੋਵੇ, ਉਹਦੀ ਗੱਲ ਛੇੜ ਲੈਣਗੀਆਂ। ਕਈ ਬੰਦੇ ਵੀ ਇਸ ਤਰ੍ਹਾਂ ਕਰਦੇ ਆ, ਕੋਈ ਇਹ ਨਹੀਂ ਹੈਗਾ ਵੀ ਗੱਲਾਂ ਲੇਡੀਜ਼ ਹੀ ਕਰਦੀਆਂ ਨੇਗੀਆਂ। ਉਹ ਕੀ ਕਰਨਗੇ ਵੀ ਬੰਦੇ ਦੀ ਨਾ ਜਿਹੜਾ ਰੋਜ਼ਾਨਾ ਦਾ ਰੂਟੀਨ ਹੁੰਦਾ ਹੈਗਾ, ਉਹਨੂੰ ਹੀ ਦੱਸਣ ਲੱਗ ਜਾਣਗੇ। ਜਿਵੇਂ ਕਿਸੇ ਆਪਦੇ ਕੋਈ ਵੀ ਭਤੀਜੇ ਦੀ, ਭਾਣਜੇ ਦੀ ਜੋ ਵੀ ਗੱਲ ਛੇੜ ਲਈ ਕਿ ਉਹ ਐਂ ਕਰਦਾ, ਉਹ ਐਂ ਕਰਦਾ। ਹਾਲਾਂਕਿ ਉਸ ਰਿਸ਼ਤੇਦਾਰ ਦਾ ਦੂਜੇ ਬੰਦੇ ਜਿਨ੍ਹਾਂ ਨੂੰ ਤੁਸੀਂ ਗੱਲ ਦੱਸ ਰਹੇ ਹੁੰਦੇ ਹੋ, ਉਹਨਾਂ ਨਾਲ ਕੋਈ ਸੰਬੰਧ ਨਹੀਂ ਹੁੰਦਾ। ਹਾਂ, ਉਸ ਬੰਦੇ ਦੀ ਗੱਲ ਛੇੜਨ ਦਾ ਤਾਂ ਫਾਇਦਾ ਨਾ ਜਿਹਨੇ ਕੋਈ ਨਾ ਕੋਈ ਮੁਕਾਮ ਇਹੋ ਜਿਹਾ ਹਾਸਲ ਕਰ ਲਿਆ ਹੋਵੇ ਜਿਹਦੇ ਤੱਕ ਜਾਣ ਵਾਸਤੇ ਲੋਕ ਤਰਸ ਰਹੇ ਹੁੰਦੇ ਆ, ਲੋਕ ਸਟਰਗਲ ਕਰ ਰਹੇ ਹੁੰਦੇ ਆ। ਆਪਾਂ ਉੱਥੇ ਤਾਂ ਇਹੋ ਜਿਹੇ ਬੰਦੇ ਦੀ ਗੱਲ ਛੇੜ ਸਕਦੇ ਆ ਕਿ ਹਾਂ ਯਾਰ ਆਪਾਂ ਇਹਨਾਂ ਨੂੰ ਇਹ ਦੱਸ ਦਈਏ ਕਿਉਂਕਿ ਬੰਦੇ ਨੇ ਆਹ ਚੀਜ਼ ਖਾਸ ਹਾਸਲ ਕੀਤੀ ਆ। ਪਰ ਜਦੋਂ ਬੰਦੇ ਨੇ ਕੋਈ ਖਾਸ ਵੀ ਨਹੀਂ ਹਾਸਲ ਕੀਤਾ ਹੁੰਦਾ ਤੇ ਆਪਾਂ ਐਵੇਂ ਉਹਦਾ ਜਿਹੜਾ ਡੇਲੀ ਦਾ ਰੂਟੀਨ ਹੁੰਦਾ, ਭਾਵੇਂ ਉਹਦਾ ਖੇਤੀਬਾੜੀ ਵਾਲਾ ਰੂਟੀਨ ਹੈ ਕਿ ਉਹ ਤਾਂ ਇੰਨੇ ਕੁ ਟਾਈਮ 'ਚ ਆਹ ਕੰਮ ਕਰਕੇ ਮੁੜਿਆ ਆਉਂਦਾ, ਉਹ ਇਸ ਤਰ੍ਹਾਂ ਮੰਡੀਓਂ ਸਾਰਾ ਕੰਮ ਆਪ ਸੰਭਾਲਦਾ, ਇਹ ਕਰਦਾ, ਉਹ ਕਰਦਾ। ਕਹਿਣ ਦਾ ਮਤਲਬ ਕਿ ਉਹ ਗੱਲਾਂ ਜਿਨ੍ਹਾਂ ਦਾ ਦੂਜਿਆਂ ਨਾਲ ਲਿੰਕ ਹੀ ਕੋਈ ਨਹੀਂ ਹੁੰਦਾ, ਇਹਦੇ ਨਾਲ ਵੀ ਲੋਕ ਤੁਹਾਡੇ ਤੋਂ ਅੱਕਣੇ ਸ਼ੁਰੂ ਹੋ ਜਾਂਦੇ ਆ। ਕਿਉਂਕਿ ਦੇਖੋ ਦੁਨੀਆ ਤੇ ਨਾ ਕਰੋੜਾਂ ਹੀ ਲੋਕ ਨੇਗੇ ਤੇ ਕਰੋੜਾਂ ਲੋਕਾਂ ਦੀਆਂ ਕਰੋੜਾਂ ਹੀ ਆਮ ਜੀਆਂ ਸਟੋਰੀਆਂ ਨੇਗੀਆਂ। ਬੰਦਾ ਹੁਣ ਕਿਹਦੀ ਕਿਹਦੀ ਸਟੋਰੀ ਸੁਣਦਾ ਰਹੂਗਾ? ਜਿੰਨੇ ਵੀ ਬੰਦੇ ਆ ਨਾ, ਜੇ ਉਹ ਕੋਈ ਸਟੋਰੀ ਸੁਣਨ 'ਚ ਇੰਟਰਸਟਿਡ ਹੁੰਦੇ ਆ ਤਾਂ ਉਹ ਉਹ ਸਟੋਰੀ ਸੁਣਨ 'ਚ ਇੰਟਰਸਟਿਡ ਹੁੰਦੇ ਆ ਜਿਹੜੀ ਯੂਨੀਕ ਹੋਵੇ, ਜਿਹੜੀ ਵੱਖਰੀ ਹੋਵੇ। ਜੇ ਬੰਦੇ ਨੇ ਕੁਛ ਇਸ ਤਰ੍ਹਾਂ ਦਾ ਕੀਤਾ ਹੋਵੇ ਜਿਹੜਾ ਦੁਨੀਆ ਤੋਂ ਵੱਖ ਹੈ, ਉਹਨੇ ਕੁਝ ਇਹੋ ਜਿਹਾ ਹਾਸਲ ਕਰ ਲਿਆ, ਉਹੋ ਜਿਹੀਆਂ ਗੱਲਾਂ ਛੇੜਨ ਦਾ ਫਾਇਦਾ ਹੁੰਦਾ ਤੇ ਉਹੋ ਜਿਹੀ ਗੱਲ ਅਗਲਾ ਸੁਣ ਕੇ ਵੀ ਰਾਜੀ ਹੁੰਦਾ, ਅਗਲਾ ਇੰਟਰਸਟਿਡ ਵੀ ਹੁੰਦਾ ਕਿ ਆਪਾਂ ਸੁਣੀਏ ਕਿ ਇਹਨੇ ਕਿਵੇਂ ਕੀਤਾ। ਪਰ ਜੇ ਹੁਣ ਬੰਦੇ ਨੇ ਕੁਝ ਖਾਸ ਵੀ ਨਹੀਂ ਅਚੀਵ ਕੀਤਾ, ਉਹਦਾ ਡੇਲੀ ਦਾ ਉਹੀ ਰੂਟੀਨ ਆ ਜਿਹੜਾ ਆਪਣੇ ਆਸੇ-ਪਾਸੇ ਵਾਲੇ ਹਜ਼ਾਰਾਂ ਲੱਖਾਂ ਲੋਕਾਂ ਦਾ ਰੂਟੀਨ ਹੈਗਾ, ਤਾਂ ਫਿਰ ਉਹ ਗੱਲਾਂ ਛੇੜਨ ਦਾ ਕੋਈ ਫਾਇਦਾ ਨਹੀਂ ਹੁੰਦਾ। ਇਹਦੇ ਨਾਲ ਵੀ ਲੋਕ ਤੁਹਾਡੇ ਤੋਂ ਅੱਕ ਜਾਂਦੇ ਆ ਤੇ ਲੋਕ ਤੁਹਾਨੂੰ ਇਗਨੋਰ ਕਰਨ ਲੱਗ ਜਾਂਦੇ ਆ। ਨੰਬਰ 5 ਤੇ ਆ ਗਿਆ ਸਾਹਮਣੇ ਵਾਲੇ ਬੰਦੇ ਦਾ ਮੂਡ ਨਾ ਦੇਖਣਾ ਤੇ ਬਸ ਆਪਦੀ ਗੱਲ ਹੀ ਮੇਨ ਰੱਖ ਕੇ ਬੋਲਦੇ ਰਹਿਣਾ। ਇਹ ਪ੍ਰੋਬਲਮ ਵੀ ਬਹੁਤ ਸਾਰੇ ਲੋਕਾਂ ਦੀ ਹੁੰਦੀ ਆ ਕਿ ਉਹ ਨਾ ਜਦੋਂ ਵੀ ਕਿਸੇ ਨਾਲ ਕੋਈ ਗੱਲ ਕਰਨਗੇ, ਅਗਲੇ ਨੂੰ ਮਿਲਣਗੇ, ਉਹ ਇਹ ਨਹੀਂ ਦੇਖਦੇ ਕਿ ਸਾਹਮਣੇ ਵਾਲਾ ਬੰਦਾ ਕਾਹਲ 'ਚ ਹੈ ਜਾਂ ਉਹਦਾ ਦਿਮਾਗ ਹੋਰ ਕਿਤੇ ਤੁਰਿਆ ਫਿਰਦਾ ਹੈ, ਉਹ ਸਾਡੀ ਗੱਲ ਧਿਆਨ ਨਾਲ ਨਹੀਂ ਸੁਣ ਰਿਹਾ। ਉਹ ਇਹ ਗੱਲ ਕਦੇ ਵੀ ਅਬਜ਼ਰਵ ਨਹੀਂ ਕਰਦੇ। ਉਹ ਕੀ ਕਰਦੇ ਆ, ਸਿਰਫ ਬਸ ਆਪਦੀ ਗੱਲ ਹੀ ਦਵੱਲੀ ਤੁਰੀ ਜਾਂਦੇ ਨੇਗੇ। ਹਾਲਾਂਕਿ ਸਾਹਮਣੇ ਵਾਲੇ ਬੰਦੇ ਨੂੰ ਹੁੰਦਾ ਕਿ ਕਿਹੜੇ ਵੇਲੇ ਗੱਲ ਖਤਮ ਹੋਵੇ, ਮੈਂ ਤੁਰਾਂ, ਕਿਉਂਕਿ ਹੋ ਸਕਦਾ ਬੰਦਾ ਕਿਸੇ ਕੰਮ 'ਚ ਬਿਜ਼ੀ ਹੋਵੇ, ਉਹਨੇ ਕਿਤੇ ਜਾਣਾ ਹੋਵੇ ਜਾਂ ਉਹਦੇ ਮਾਈਂਡ 'ਚ ਕੋਈ ਉਲਝਣ ਚੱਲ ਰਹੀ ਹੋਵੇ ਜਿਹਦੇ ਕਰਕੇ ਉਹਦਾ ਮੂਡ ਠੀਕ ਨਾ ਹੋਵੇ, ਉਹ ਤੁਹਾਡੀ ਗੱਲ ਨਾ ਸੁਣਨਾ ਚਾਹੁੰਦਾ ਹੋਵੇ। ਪਰ ਲੋਕਾਂ ਦੀ ਪ੍ਰੋਬਲਮ ਹੀ ਇਹ ਹੈ ਕਿ ਉਹ ਇਹ ਚੀਜ਼ਾਂ ਕਦੇ ਵੀ ਅਬਜ਼ਰਵ ਨਹੀਂ ਕਰਦੇ ਜਿਹੜੀਆਂ ਕਿ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਇਹਦੇ ਨਾਲ ਵੀ ਕੀ ਹੁੰਦਾ ਕਿ ਜੇ ਤੁਸੀਂ ਇਹ ਚੀਜ਼ ਵਾਰ-ਵਾਰ ਕਰਦੇ ਹੋ ਨਾ, ਤਾਂ ਲੋਕ ਤੁਹਾਨੂੰ ਇਗਨੋਰ ਕਰਨ ਲੱਗ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹਨੇ ਇਸ ਤਰ੍ਹਾਂ ਹੀ ਕਰਨਾ, ਇਹਨੇ ਆਪਣਾ ਮੂਡ ਨਹੀਂ ਦੇਖਣਾ, ਇਹਨੇ ਇਹ ਨਹੀਂ ਦੇਖਣਾ ਕਿ ਆਹ ਗੱਲ ਕਰਨ ਦਾ ਟਾਈਮ ਹੈਗਾ ਕਿ ਨਹੀਂ ਹੈਗਾ, ਇਹਨੇ ਸਿਰਫ ਆਪਦੀ ਗੱਲ ਹੀ ਮੇਨ ਰੱਖਣੀ ਆ। ਜਿਹਦੀ ਵਜ੍ਹਾ ਕਰਕੇ ਲੋਕ ਤੁਹਾਡੇ ਤੋਂ ਪਾਸਾ ਵੱਟਣ ਲੱਗ ਜਾਂਦੇ ਆ ਤੇ ਜਿਹੜੀ ਤੁਹਾਡੀ ਵੈਲਿਊ ਉਹ ਬਿਲਕੁਲ ਘਟ ਜਾਂਦੀ ਹੈ। ਸੋ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਜਦੋਂ ਵੀ ਕਦੇ ਕਿਸੇ ਨਾਲ ਗੱਲ ਕਰਦੇ ਹੋ ਨਾ, ਤਾਂ ਸਾਹਮਣੇ ਵਾਲੇ ਦਾ ਮੂਡ ਜ਼ਰੂਰ ਦੇਖ ਲਓ ਕਿ ਉਹ ਤੁਹਾਡੀ ਗੱਲ ਸੁਣਨ ਵਾਸਤੇ ਤਿਆਰ ਹੈਗਾ ਕਿ ਨਹੀਂ ਹੈਗਾ। ਇਹ ਨਾ ਹੋਵੇ ਕਿ ਅਗਲੇ ਦਾ ਦਿਮਾਗ ਹੋਰ ਕਿਤੇ ਤੁਰਿਆ ਫਿਰਦਾ ਹੋਵੇ ਤੇ ਤੁਸੀਂ ਧੱਕੇ ਨਾਲ ਹੀ ਉਹਨੂੰ ਆਪਦੀ ਗੱਲ ਸੁਣਾ ਰਹੇ ਹੋ। ਛੇਵਾਂ ਤੇ ਲਾਸਟ ਪੁਆਇੰਟ ਆ ਗਿਆ ਬੇਵਕਤ ਕਾਲ ਕਰਨਾ, ਕਿਉਂਕਿ ਇਹ ਵੀ ਬਹੁਤ ਸਾਰੇ ਬੰਦਿਆਂ ਦੀ ਪ੍ਰੋਬਲਮ ਹੁੰਦੀ ਹੈ ਕਿ ਉਹਨਾਂ ਫੋਨ ਕਰਨ ਵੇਲੇ ਇਹ ਨਹੀਂ ਦੇਖਦੇ ਕਿ ਜਿਹੜੇ ਵੇਲੇ ਅਸੀਂ ਕਾਲ ਕਰ ਰਹੇ ਹਾਂ, ਇਹ ਜਿਹੜਾ ਟਾਈਮ ਹੈ ਇਹ ਬੰਦੇ ਦੇ ਕੰਮਾਂ ਕਾਰਾਂ ਦਾ ਟਾਈਮ ਹੋਊਗਾ। ਦੇਖੋ, ਇੱਕ ਗੱਲ ਮੈਂ ਇੱਥੇ ਕਲੀਅਰ ਕਰ ਦਿਆਂ, ਇੱਕ ਤਾਂ ਹੁੰਦਾ ਆਪਾਂ ਜ਼ਰੂਰੀ ਕੰਮ ਤੇ ਕਾਲ ਕਰਦੇ ਹਾਂ, ਕੰਮ ਹੀ ਆਪਾਂ ਨੂੰ ਇੰਨਾ ਜ਼ਰੂਰੀ ਹੁੰਦਾ ਕਿ ਆਪਾਂ ਨੂੰ ਟਾਈਮ ਆਪਾਂ ਦੇਖ ਹੀ ਨਹੀਂ ਸਕਦੇ ਹੁੰਦੇ। ਹੋ ਸਕਦਾ ਆਪਾਂ ਨੂੰ ਅੱਧੀ ਰਾਤ ਨੂੰ ਫੋਨ ਕਰਕੇ ਵੀ ਅਗਲੇ ਨੂੰ ਜਗਾਉਣਾ ਪੈ ਜੇ, ਉਹ ਗੱਲ ਤਾਂ ਬਿਲਕੁਲ ਹੀ ਵੱਖਰੀ ਗੱਲ ਹੈ। ਉੱਥੇ ਟਾਈਮ ਦੇਖਣਾ ਵੀ ਨਹੀਂ ਚਾਹੀਦਾ, ਕਿਉਂਕਿ ਜਦੋਂ ਆਪਾਂ ਨੂੰ ਐਮਰਜੈਂਸੀ ਇੰਨੀ ਹੁੰਦੀ ਆ ਤਾਂ ਉੱਥੇ ਆਪਣੇ ਕੋਲ ਟਾਈਮ ਦੇਖਣ ਦਾ ਟਾਈਮ ਨਹੀਂ ਹੁੰਦਾ ਹੈਗਾ। ਪਰ ਗੱਲ ਇਹ ਹੈ ਕਿ ਕਈ ਵਾਰੀ ਨਾ ਆਪਾਂ ਅਗਲੇ ਨੂੰ ਉਹੀ ਫੋਨ ਲਾ ਲੈਂਦੇ ਆ, ਵੈਸੇ ਹੀ ਆਪਾਂ ਮੰਨ ਲਓ ਗੱਲਾਂ ਕਰਨ ਵਾਸਤੇ ਫੋਨ ਲਾ ਲਿਆ, ਆਪਣੀ ਕਿਸੇ ਨਾਲ ਗੱਲ ਹੋਈ ਨੂੰ ਬਾਹਲਾ ਚਿਰ ਹੋ ਗਿਆ, ਤੇ ਆਪਾਂ ਫੋਨ ਕਰਕੇ ਅਗਲੇ ਨੂੰ ਇਹ ਵੀ ਨਹੀਂ ਪੁੱਛਦੇ ਕਿ ਤੂੰ ਫ੍ਰੀ ਹੈਗਾ ਕਿ ਨਹੀਂ ਹੈਗਾ। ਦੇਖੋ, ਇੱਥੇ ਇਹ ਚੀਜ਼ ਨਾ ਜ਼ਰੂਰ ਕਰਿਆ ਕਰੋ, ਜੇ ਵੈਸੇ ਹੀ ਅਗਲੇ ਨਾਲ ਗੱਲ ਕਰਨੀ ਆ ਬਿਨ ਵਜ੍ਹਾ ਤੋਂ, ਤਾਂ ਅਗਲੇ ਨੂੰ ਕਾਲ ਕਰਕੇ ਮਾੜਾ ਜਿਹਾ ਪੁੱਛ ਲਓ ਕਿ ਮੈਂ ਤਾਂ ਵੈਸੇ ਹੀ ਕਾਲ ਕਰੀ ਐ, ਤੂੰ ਫ੍ਰੀ ਐ ਕਿ ਨਹੀਂ ਫ੍ਰੀ? ਜੇ ਫ੍ਰੀ ਐ ਤਾਂ ਹੁਣ ਗੱਲ ਕਰ ਲਾ, ਤੇ ਜੇ ਨਹੀਂ ਫ੍ਰੀ ਤਾਂ ਚੱਲ ਫੇਰ ਗੱਲ ਕਰ ਲਈਂ। ਤੇ ਜੇ ਕੋਈ ਚਲੋ ਜ਼ਰੂਰੀ ਕੰਮ ਹੈ ਤਾਂ ਅਗਲੇ ਨੂੰ ਇਹ ਕਹਿ ਦਿਓ ਕਿ ਹਾਂ ਇੰਨੀ ਕੁ ਮੇਰੀ ਗੱਲ ਹੈ, ਇਹ ਸੁਣ ਲੈ, ਇਹ ਤੋਂ ਬਾਅਦ ਤੂੰ ਕੰਮ ਕਰ ਲਈਂ।
ਪਰ ਜਦੋਂ ਆਪਾਂ ਅਗਲੇ ਤੋਂ ਇਹ ਵੀ ਨਹੀਂ ਪੁੱਛਦੇ ਕਿ ਤੂੰ ਫਰੀ ਆ ਕਿ ਨਹੀਂ ਫਰੀ, ਆਪਾਂ ਆਪਦੀ ਹੀ ਗੱਲ ਮੂਹਰੇ ਰੱਖਦੇ ਆਂਗੇ, ਲਾਇਆ ਫੋਨ ਤੇ ਗੱਲ ਸ਼ੁਰੂ ਕਰ ਲਈ, ਤੇ ਕਈ ਵਾਰ ਨਾ ਅਗਲਾ ਫੋਨ ਕੱਟਣ ਨੂੰ ਤਿਆਰ ਹੁੰਦਾ ਮੂਹਰੋਂ। ਜਦੋਂ ਅਗਲਾ ਕਹਿੰਦਾ ਕਿ ਚਲੋ ਠੀਕ ਆ ਫਿਰ, ਆਪਾਂ ਫੇਰ ਵੀ ਨਹੀਂ ਹਿੰਟ ਸਮਝਦੇ, ਆਪਾਂ ਫੇਰ ਵੀ ਲੱਗੇ ਹੀ ਰਹਿੰਦੇ ਆਂਗੇ, ਆਪਦੀ ਗੱਲ ਬਸ ਕਰੀ ਜਾਂਦੇ ਆ, ਗੱਲ ਕਰੀ ਜਾਂਦੇ ਆਂਗੇ। ਆਪਾਂ ਇਹ ਨਹੀਂ ਦੇਖਦੇ ਕਿ ਸਾਹਮਣੇ ਵਾਲਾ ਬੰਦਾ ਫੋਨ ਕੱਟਣਾ ਚਾਹੁੰਦਾ ਜਾਂ ਉਹ ਬਿਜ਼ੀ ਹੋਊਗਾ। ਇਹ ਬਹੁਤ ਸਾਰੇ ਬੰਦਿਆਂ ਦੀ ਪ੍ਰੋਬਲਮ ਹੈਗੀ ਹੈ, ਉਹ ਇਹ ਗਲਤੀ ਕਰਦੇ ਆ, ਜਿਹਦੀ ਵਜ੍ਹਾ ਕਰਕੇ ਕੀ ਹੁੰਦਾ ਕਿ ਬੰਦਾ ਤੁਹਾਨੂੰ ਗਾਹਾਂ ਤੋਂ ਇਗਨੋਰ ਕਰਨ ਲੱਗ ਜਾਂਦਾ ਹੈ। ਹੋ ਸਕਦਾ ਹੈ ਤੁਸੀਂ ਕਿਸੇ ਜ਼ਰੂਰੀ ਕੰਮ 'ਚ ਵੀ ਕਾਲ ਕਰੋ ਨਾ, ਅਗਲੇ ਨੂੰ ਇਹੀ ਹੋਊਗਾ ਕਿ ਇਹਨੇ ਯਾਰ ਟਾਈਮ ਹੀ ਖਰਾਬ ਕਰਾਉਣਾ ਹੈ, ਇਹਨੇ ਨਾ ਹੀ ਆਪਣੀ ਗੱਲ ਸੁਣਨੀ ਹੈ, ਬਸ ਵਿਹਲੇ ਬੈਠੇ ਨੇ ਫੋਨ ਲਾ ਲਿਆ। ਤੇ ਫਿਰ ਕਈ ਵਾਰ ਇਹ ਵੀ ਹੁੰਦਾ ਕਿ ਕੰਮ ਜ਼ਰੂਰੀ ਹੁੰਦਾ, ਫੋਨ ਚੱਕਣਾ ਅਗਲੇ ਦਾ ਜ਼ਰੂਰੀ ਹੁੰਦਾ, ਪਰ ਅਗਲਾ ਤੁਹਾਨੂੰ ਇਗਨੋਰ ਕਰਨ ਲੱਗ ਜਾਂਦਾ। ਉੱਥੇ ਅਗਲਾ ਸਾਹਮਣੇ ਵਾਲਾ ਨਹੀਂ ਗਲਤ ਹੁੰਦਾ, ਉੱਥੇ ਤੁਸੀਂ ਗਲਤ ਹੁੰਦੇ ਹੋ, ਕਿਉਂਕਿ ਜੇ ਉਹ ਤੁਹਾਨੂੰ ਇਗਨੋਰ ਕਰ ਰਿਹਾ ਨਾ, ਤਾਂ ਤੁਹਾਡੀ ਗਲਤੀ ਦੀ ਵਜ੍ਹਾ ਕਰਕੇ ਇਗਨੋਰ ਕਰ ਰਿਹਾ ਗਾ। ਜੇ ਤੁਸੀਂ ਪਹਿਲਾਂ ਬਿਨਾਂ ਵਕਤ ਤੋਂ ਫੋਨ ਲਾ ਕੇ ਅਗਲੇ ਨੂੰ ਡਿਸਟਰਬ ਕੀਤਾ, ਉਹਨੇ ਤਾਂ ਤੁਹਾਡਾ ਫੋਨ ਚੱਕਣਾ ਬੰਦ ਕੀਤਾ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਜਦੋਂ ਵੀ ਕਿਸੇ ਨੂੰ ਕਾਲ ਕਰਦੇ ਹੋ ਨਾ, ਤਾਂ ਇੰਨਾ ਕੁ ਧਿਆਨ ਰੱਖਿਆ ਜਾਵੇ ਕਿ ਸਾਹਮਣੇ ਵਾਲਾ ਬੰਦਾ ਇਸ ਵੇਲੇ ਕੰਮਾਂ ਕਾਰਾਂ 'ਚ ਬਿਜ਼ੀ ਨਾ ਹੋਵੇ ਤੇ ਆਪਾਂ ਵਿਹਲੇ ਹੋਈਏ ਤਾਂ ਆਪਾਂ ਉਹਦਾ ਵੀ ਟਾਈਮ ਖਰਾਬ ਕਰਵਾਈਏ। ਸੋ ਇਹ ਸੀ ਆਪਣਾ ਅੱਜ ਦਾ ਟੌਪਿਕ। ਉਮੀਦ ਆ ਤੁਹਾਨੂੰ ਅੱਜ ਦੀ ਗੱਲਬਾਤ ਵਧੀਆ ਲੱਗੀ ਹੋਣੀ ਹੈ, ਤੇ ਜੇ ਵਧੀਆ ਲੱਗੀ ਹੈ ਤਾਂ ਇਹ ਵੀਡੀਓ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ।